ਜੇ ਬਾਈ ਚਾਂਸ ਜ਼ਿੰਦਗੀ ਔਖੀ ਹੈਗੀ ਵੀ ਹੈ ਤੁਹਾਡੀ, ਤੁਹਾਨੂੰ ਲੱਗਦਾ ਕਿ ਕਿਸੇ ਨਾਲੋਂ ਔਖੀ ਹੈ, ਤੇ ਆਪਣੇ ਤੋਂ ਵੱਧ ਜਿਹਦੀ ਔਖੀ ਹੈ ਉਹਦੀ ਦੇਖ ਲਓ। ਹਸਪਤਾਲ ਦੇ ਬਾਹਰ ਚ ਆ ਕੇ ਵੇਖ ਲਓ, ਜਿਹਦਾ ਪੈਰ ਨਹੀਂ, ਜਿਹਦਾ ਹੱਥ ਨਹੀਂ, ਮਾਲਕ ਅੱਗੇ ਫੇਰ ਵੀ ਸ਼ੁਕਰਾਨਾ ਕਰਦਾ। ਜਿਹੜਾ ਰੋਟੀ ਨਹੀਂ ਖਾ ਸਕਦਾ, ਛੱਤ ਨਹੀਂ ਜਿਹਦੇ ਸਿਰ ਤੇ, ਉਹ ਵੀ ਮਾਲਕ ਦਾ ਸ਼ੁਕਰਾਨਾ ਕਰਦਾ। ਲੱਖਾਂ ਨਾਲੋਂ ਚੰਗੇ ਹੋ ਤਦ ਵੀ, ਕਰੋੜਾਂ ਨਾਲੋਂ ਚੰਗੇ ਹੋ ਬਲਕਿ। ਕੰਪੈਰੀਜ਼ਨ ਕਰਨਾ ਤੇ ਆਪਣੇ ਤੋਂ ਉੱਪਰ ਵਾਲਿਆਂ ਨੂੰ ਵੇਖ ਕੇ ਨਾ ਕਰਿਆ ਕਰੋ, ਆਪਣੇ ਤੋਂ ਨੀਵੇਂ ਵਾਲਿਆਂ ਨੂੰ ਵੇਖ ਕੇ ਕਰਿਆ ਕਰੋ ਕਿ ਮਾਲਕਾ ਤੂੰ ਤਾਂ ਮੈਨੂੰ ਇੰਨਾ ਕੁਝ ਦਿੱਤਾ, ਮੈਂ ਫੇਰ ਵੀ ਨਹੀਂ ਸ਼ੁਕਰ ਮੰਨਣ ਦਿਆ। ਤਾਂ ਸੜਕ ਤੇ ਬੈਠੀ ਦੁਨੀਆ ਫੇਰ ਵੀ ਹੱਥ ਜੋੜ ਕੇ ਬੈਠੀ ਹੈ ਕਿ ਨਹੀਂ, ਗੁਰੂ ਨੇ ਬਹੁਤ ਕੁਝ ਦਿੱਤਾ। ਅੱਜ ਬਹਿ ਗਏ ਆ ਆਪਾਂ, ਜੇ ਭੀਖ ਵੀ ਮੰਗ ਰਹੇ ਆ ਤੇ ਮਾਲਕ ਨੇ ਰੋਟੀ ਤਾਂ ਦੇ ਹੀ ਦੇਣੀ ਹੈ। ਜ਼ਿੰਦਗੀ ਦਾ ਸੰਘਰਸ਼ ਹੈ, ਸਭ ਦੀ ਸੰਘਰਸ਼ ਹੈ। ਤੁਸੀਂ ਅਨੋਖੇ ਨਹੀਂ ਹੈਗੇ ਕਿ ਤੁਸੀਂ ਸੋਚਦੇ ਹੋਵੋ ਕਿ ਰੱਬ ਨੇ ਸਭ ਕੁਝ ਮੇਰੇ ਤੇ ਹੀ ਪਾਇਆ। ਰੱਬ ਕਿਉਂ ਪਾਏਗਾ? ਇਹ ਤਾਂ ਆਪਣੇ ਕਰਮਾਂ ਦਾ ਭੁਗਤਾਨ ਹੈ, ਭੋਗਣਾ ਹੀ ਪੈਣਾ। ਜਿੰਨੇ ਸਾਹ ਲਿਖੇ ਸਾਨੂੰ ਭੋਗਣੇ ਪੈਣੇ ਆ। ਦੁੱਖ ਵੀ ਆਣੇ, ਸੁੱਖ ਵੀ ਆਣੇ ਆ, ਔਖੀ ਘੜੀ ਆਣੀ, ਸੌਖੀ ਘੜੀ ਵੀ ਆਣੀ ਹੈ। ਅੱਜ ਦੁੱਖ ਹੈਗਾ ਤੇ ਕੋਈ ਗੱਲ ਨਹੀਂ, ਹੱਸ ਕੇ ਕੱਟ ਲਓ। ਕਿੰਨੇ ਸਾਲ ਹੋ ਜਾਏਗਾ? ਸਾਲ, ਦੋ ਸਾਲ, ਪੰਜ ਸਾਲ, ਫਿਰ ਕੀ ਆ? ਜੇ ਪੰਜ ਸਾਲ ਦੁੱਖ ਕੱਟ ਕੇ ਅਗਲੀ ਸਾਰੀ ਜ਼ਿੰਦਗੀ ਮਾਲਕ ਤੁਹਾਡੀ ਸੌਖੀ ਕਰਦੇ ਫਿਰ ਉਹ ਤਾਂ ਬੈਕਗ੍ਰਾਉਂਡ ਦੇ ਵਿੱਚ ਸਭ ਕੁਝ ਕਰੀ ਜਾਂਦਾ। ਆਪਾਂ ਨਾ ਸ਼ੁਕਰੇ ਆ, ਸਾਨੂੰ ਨਹੀਂ ਪਤਾ। ਕਦੀ ਵੇਖਿਆ ਕਰੋ, ਜੋ ਅੱਜ ਤੁਹਾਨੂੰ ਮਿਲਿਆ ਤੁਸੀਂ ਇਸ ਕਾਬਲ ਹੋ। ਦਿਲ ਤੇ ਹੱਥ ਰੱਖ ਕੇ ਵੇਖਣਾ, ਤੁਹਾਨੂੰ ਤੁਹਾਡੇ ਨਸੀਬਾਂ ਤੋਂ ਵੱਧ ਮਿਲਿਆ ਅੱਜ ਵੀ, ਕਿਉਂਕਿ ਮਾਲਕ ਤਾਂ ਝੋਲੀਆਂ ਭਰੀ ਜਾਂਦਾ ਪਿਆ। ਗਲਤ ਨਹੀਂ ਹੋਣ ਦੇਣਾ ਉਹਨੇ ਕੁਝ ਵੀ ਤੁਹਾਡੇ ਨਾਲ। ਐਵੇਂ ਨਾ ਡਰ ਕੇ ਬੈਠੇ ਰਹੋ। ਸੋਚਣਾ ਹੀ ਨਹੀਂ ਬਿਲਕੁਲ ਹੀ ਕਿ ਮੇਰੇ ਕੰਮ ਕਦੋਂ ਬਣਨੇ, ਮੈਂ ਤਾਂ ਬਹੁਤ ਪਿੱਛੇ ਰਹਿ ਗਿਆ। ਤੁਸੀਂ ਆਪਣੇ ਗੁਰੂ ਤੇ ਵਿਸ਼ਵਾਸ ਰੱਖਿਆ, ਤੁਸੀਂ ਉਹਦੇ ਅੱਗੇ ਜਾ ਕੇ ਗਿਲੇ ਸ਼ਿਕਵੇ ਨਹੀਂ ਕਰਦੇ ਪਏ, ਤਾਂ ਫਿਰ ਜਦੋਂ ਉਹਨੇ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਇੰਨੀ ਅੱਗੇ ਲੈ ਜਾਣਾ ਨਾ, ਤੇ ਤੁਹਾਨੂੰ ਆਪ ਨਹੀਂ ਪਤਾ ਲੱਗਣਾ ਫਿਰ। ਫਿਰ ਤਾਂ ਸਮਝ ਲਓ ਭਾਵੇਂ ਹੱਥਾਂ ਦੀਆਂ ਲਕੀਰਾਂ ਨਸੀਬਾਂ 'ਚ ਕੁਛ ਨਾ ਵੀ ਹੋਵੇ, ਪਰ ਜਦੋਂ ਮੇਰੇ ਮਹਾਰਾਜ ਜੀ ਨੇ ਬਖਸ਼ਣਾ ਨਾ, ਉਹਨਾਂ ਨੇ ਤੁਹਾਡੇ ਕਿਸਮਤ ਮੁਕੱਦਰ ਨਹੀਂ ਦੇਖਣੇ। ਸੋ ਉਹ ਵੱਡਾ ਜੀ ਸਭ ਤੋਂ ਜ਼ਿਆਦਾ। ਤੁਹਾਡੇ ਹਾਲਾਤ ਨਹੀਂ ਵੱਡੇ, ਤੁਹਾਡੇ ਦੁੱਖ ਨਹੀਂ ਵੱਡੇ, ਤਕਲੀਫਾਂ ਨਹੀਂ ਵੱਡੀਆਂ, ਬਿਮਾਰੀਆਂ ਨਹੀਂ ਵੱਡੀਆਂ। ਸਭ ਤੋਂ ਵੱਡਾ ਹੈਗਾ ਮੇਰਾ ਮਾਲਕ, ਜਿਹੜਾ ਚਾਹਵੇ ਤਾਂ ਕੁਝ ਵੀ ਕਰ ਸਕਦਾ ਪੰਜਾਂ ਮਿੰਟਾਂ 'ਚ। ਪੰਜ ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੱਤੇ ਆ। ਸਾਡੀ ਸੋਚ ਇੱਥੋਂ ਤੱਕ ਜਾਣੀ ਪੰਜ ਮਿੰਟ, ਪਰ ਮਾਲਕ ਤਾਂ ਇੱਕ ਪਲ ਦੇ ਵਿੱਚ ਜਿੰਨਾ ਆਪਾਂ ਗਿਣ ਨਹੀਂ ਸਕਦੇ ਉਹਦੇ 'ਚ ਹੀ ਸਭ ਕੁਝ ਹੱਲ ਕਰ ਸਕਦਾ। ਆਪਣੇ ਆਪ ਨੂੰ ਆਪ ਹੀ ਹੌਸਲਾ ਦਿਆ ਕਰੋ। ਤੇ ਜਦੋਂ ਜ਼ਿਆਦਾ ਡਰ ਲੱਗੇ ਨਾ, ਬੇਚੈਨੀ ਵਾਲਾ ਡਰ ਜਿਹੜਾ ਕਿ ਤੁਹਾਨੂੰ ਬਾਰ-ਬਾਰ ਹੀ ਕਦੀ ਇਹ ਗਲਤ ਸੋਚ ਆ ਗਈ, ਕਦੇ ਉਹ ਗਲਤ ਸੋਚ ਆ ਗਈ, ਤਾਂ ਉਦੋਂ ਅੱਖਾਂ ਬੰਦ ਕਰਕੇ ਆਪਣੇ ਗੁਰੂ ਨੂੰ ਯਾਦ ਕਰੀ ਜਾਣਾ ਬਸ। ਇਹਦਾ ਹੋਰ ਕੋਈ ਹੱਲ ਨਹੀਂ ਜੇਗਾ। ਆਪਣੇ ਦੁੱਖ ਕਿਸੇ ਨਾਲ ਕਰਨ ਦੀ ਬਜਾਏ ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਬਿਹਾ ਕਰੋ ਕਿ ਮਾਲਕਾ ਮੈਨੂੰ ਅੰਦਰੋਂ ਘਬਰਾਹਟ ਹੋ ਰਹੀ, ਮੈਨੂੰ ਸਾਂਭ ਲਾ ਹੁਣ। ਉਹੀ ਤੁਹਾਡਾ ਸਹਾਰਾ ਜੇ ਤੇ ਉਹਨੇ ਹੀ ਤੁਹਾਡੀ ਬੇੜੀ ਤੂਫਾਨਾਂ ਚੋਂ ਕਢਵਾਉਣੀ ਹੈ। ਹੋਰ ਇੱਥੇ ਕੋਈ ਕੁਝ ਨਹੀਂ ਕਰ ਸਕਦਾ ਤੁਹਾਡੇ ਲਈ। ਸੋ ਠੀਕ ਹੈ, ਸਮਾਂ ਹੈਗਾ, ਸਮੇਂ ਨੂੰ ਜ਼ਿੰਦਗੀ ਨਹੀਂ ਬਣਾ ਲਈਦਾ ਹੁੰਦਾ। ਕੋਈ ਵੀ ਸਮਾਂ ਇੱਕੋ ਜਿਹਾ ਨਹੀਂ ਰਹਿਣਾ ਇੱਥੇ। ਉਹ ਆਪੇ ਬਾਂਹ ਫੜ ਕੇ ਤੁਹਾਨੂੰ ਬਚਾ ਲਏਗਾ। ਪਤਾ ਨਹੀਂ ਕਿਹੜੇ ਰੂਪ ਚ ਆ ਕੇ ਉਹਨੇ ਤੁਹਾਡੀ ਮਦਦ ਕਰਨੀ ਹੈ, ਇਹ ਤਾਂ ਮਾਲਕ ਹੀ ਜਾਣਦਾ ਜੇ। ਪਰ ਇਹ ਹੈਗਾ ਜੇ ਕਿ ਉਹਨੇ ਤੁਹਾਨੂੰ ਕੁਝ ਹੋਣ ਨਹੀਂ ਦੇਣਾ।
ਸਾਰੀ ਦੁਨੀਆ ਵਿੱਚ ਇੱਕੋ ਇੱਕ ਸਥਾਨ ਗੁਰਦੁਆਰਾ ਟਾਹਲਾ ਸਾਹਿਬ।
ਸਾਰੀ ਦੁਨੀਆ ਵਿੱਚ ਇੱਕੋ ਇੱਕ ਸਥਾਨ ਜੇ ਗੁਰਦੁਆਰਾ ਟਾਹਲਾ ਸਾਹਿਬ,
ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਹਰਿਮੰਦਰ ਸਾਹਿਬ ਨੂੰ ਚਾਲੇ ਪਾਏ ਸੀ।